ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੇ ਕੋਲ ਚਾਰ ਝੋਟੀਆਂ ਸੇਲ ਆ ਜੀ। ਚੌਵੇਂ ਸੂਈਆਂ ਸਵਾਈਆਂ ਜੀ, ਚੰਗੀ ਕੁਆਲਿਟੀ ਦੀਆਂ ਜੀ, ਹਰਿਆਣੇ ਦੀਆਂ ਝੋਟੀਆਂ ਜੀ। ਤੇ ਆਜੋ ਕਰਦੇ ਆ ਬਾਠ ਸਾਹਿਬ ਹੋਰਾਂ ਨਾਲ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਹਾਲ ਚਾਲ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ, ਚਲੋ ਕਿਰਪਾ ਦੇ।
ਅੱਜ ਤੇ ਸਵੇਰ ਦੇ ਨਾਲ ਘਰ ਹੀ ਨਹੀਂ ਹਾਂ, ਇੱਕ ਤੇ ਉਹ ਕੱਟੀ ਜਿਹੜੀ ਗਿਫਟ ਕਰਨੀ ਸੀ, ਉਹ ਵੀਰ ਲਈ ਆ ਤੇ ਉਹ ਸਗੋਂ ਲਿਆਉਣੀ ਸਵੇਰੇ ਗਿਫਟ ਕਰਨੀ ਆ।
ਹਾਂਜੀ ਹਾਂਜੀ।
ਇੱਕ ਅੱਜ ਸਾਨੂੰ ਆਪ ਨੂੰ ਗਿਫਟ ਹੋਇਆ।
ਹਾਂਜੀ ਹਾਂਜੀ। ਗਿਫਟ ਹੋਇਆ ਆ, ਵੇਖੋ ਦੀਂਦਾ ਹੀ ਹੱਥ ਠੀਕ।
ਉਹ ਜਿਹੜੀ ਝੋਟੀ ਬੱਚਾ ਮਰੀ ਜਿਹੜੀ ਵੀਡੀਓ ਚ ਉਦਣ ਪਾਈ ਸੀ ਨਾ, ਉਹ ਭਾਜੀ ਨਹੀਂ ਮਹਿਤੇ ਦੇ ਆਪਾਂ 10 ਲੀਟਰ ਦੁੱਧ 10 ਕਿਲੋ ਚਵਾਏ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜੇ ਤੁਹਾਡੇ ਘਰ ਮਿਲੇ ਨਾ ਤਾਂ ਵੀ ਬਹੁਤ ਵਧੀਆ ਝੋਟੀ ਨਿਕਲੀ ਆ।
ਹਾਂਜੀ ਹਾਂਜੀ।
ਇੱਕ ਉਹ ਅੱਜ ਆਪਾਂ ਨੂੰ ਸਰੋਪਾ ਤੇ ਇੱਕ ਆ ਘੜੀ ਦੇ ਗਏ ਆ।
ਹਾਂਜੀ ਹਾਂਜੀ।
ਕਹਿੰਦੇ ਹੁੰਦੇ ਆ ਵੀ ਜਿਹੜਾ ਗਿਫਟ ਹੋਵੇ ਸ਼ੈ ਭਾਵੇਂ ਛੋਟੀ ਤੋਂ ਛੋਟੀ ਹੋਵੇ, ਇੱਕ ਸਤਿਕਾਰਯੋਗ ਹੁੰਦੀ, ਬਲਕਿ ਸਨਮਾਨ ਮਤਲਬ ਕਿ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਇੱਕ ਝੋਟੀ ਮੈਂ ਹੋਰ ਲੈ ਗਈ ਅੱਜ।
ਠੀਕ ਹੈ, ਠੀਕ ਹੈ।
ਝੋਟੀਆਂ ਕੱਲ ਆਪਣੇ ਕੋਲ 10 ਸੀ।
ਹਾਂਜੀ ਹਾਂਜੀ।
ਝੋਟੀਆਂ ਦੱਸਿਆ ਨਾ ਵੀਡੀਓ 'ਚ ਵੀ ਆਉਣ ਵਾਲੀਆਂ ਵੀ ਆ, ਆਈਆਂ ਵੀ 6, 10 ਝੋਟੀਆਂ ਸੀ ਤੇ 5 6 ਹੀ ਵਿਕੀਆਂ, 3 ਕੱਲ ਵਿਕੀਆਂ, ਤੇ 2 3 ਅੱਜ ਵਿਕੀਆਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਚਲੋ ਮਾਲਕ ਦੀ ਕਿਰਪਾ ਹੋ ਗਈ ਹੈ।
ਆਹ ਮਤਲਬ ਕਿ ਮਾਲਕ ਦੀ ਕਿਰਪਾ ਦੇ ਨਾਲ ਆਹ 3 ਤਾਜ਼ੀਆਂ ਸੂਈਆਂ ਵਾ, ਇੱਕ ਮੈਂ ਤੋਕੜ ਵਾ, ਤੋਕੜ ਮੈਂ ਮਹੀਨਾ ਕਾ ਬਣੀ ਨੂੰ ਹੋਇਆ ਵਾ।
ਹਾਂਜੀ।
ਤੇ ਮੈਂ ਕਿਹਾ ਚੱਲ ਅੱਜ ਆ ਵੀਡੀਓ ਪਾ ਲਈਏ, ਪਾਉਣੀ ਤੇ ਅੱਜ ਹੀ।
ਅੱਛਾ ਅੱਛਾ।
ਅੱਜ ਮੈਂ ਸਵੇਰ ਦਾ ਘਰੋਂ ਗਿਆ ਹਾਂ ਤੇ ਹੁਣੇ ਹਲੇ ਆਏ ਹੀ ਆ ਤੇ ਆ ਉਸੇ ਵੇਲੇ ਚਲੋ ਵੀਡੀਓ ਬਣਾਉਣ ਲੱਗ ਪਏ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਪਿੰਡ ਆਪਣਾ ਜਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਭੈਣ ਭਰਾ ਪੁੱਛਦੇ ਆ ਵੀ ਦੱਸਦੇ ਨਹੀਂ ਐਡਰੈਸ।
ਨਹੀਂ, ਹਾਂਜੀ ਹਾਂਜੀ।
ਬਹੁਤ ਮਾਲਕ ਦੀ ਕਿਰਪਾ ਵਾ ਵੀ, ਬਹੁਤ ਮਾਲਕ ਦੀ ਕਿਰਪਾ ਵਾ।
ਚਲੋ। ਹਾਂਜੀ ਹਾਂਜੀ।
ਮਹਾਰਾਜ ਮਿਹਰ ਰੱਖੇ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ, ਇਦਾਂ ਹੀ ਸਾਰੇ ਇੱਕ ਵਪਾਰੀ ਭਰਾ ਦਾ ਕੰਮ ਚੱਲੇ ਹੈ, ਭਾਵੇਂ ਸਾਡਾ ਕੋਈ ਵੈਰੀ ਦੁਸ਼ਮਣ ਵਾ, ਭਾਵੇਂ ਸਾਰਿਆਂ ਦਾ ਚੱਲੇ।
ਹਾਂਜੀ, ਚਲੋ ਜੀ, ਹਾਂਜੀ, ਇੱਦਾਂ ਇੱਦਾਂ। ਹਾਂਜੀ ਹਾਂਜੀ।
ਪਹਿਲਾ ਸੂਆ, ਚਾਰ ਦੰਦ ਵਾ, ਕੱਟੀ ਮਗਰ ਵਾ।
ਪਹਿਲਾ ਸੂਆ ਕੱਟੀ ਆ, ਵੇਖੋ ਜੰਪ ਵਾਲ ਵੇਖੋ ਕਿੰਨਾ ਕੱਟੀ ਨੂੰ।
ਬਾਠ ਸਾਹਿਬ, ਜੇ ਝੂਠ ਮਰਾਉਣਾ ਤੇ ਫਿਰ 14 15 ਜੀ, ਪਰ 10 ਕਿਲੋ ਮੈਂ ਕੋ ਬੋਲਾ ਲਾ ਲਓ ਜਾਂ ਦੁੱਧ ਲਾ ਲਓ।
ਹਾਂਜੀ। ਅੱਛਾ ਜੀ।
ਅੱਜ ਚੌਥੇ ਤੋਂ ਪੰਜਵਾਂ ਦਿਨ ਸੂਈ ਨੂੰ 10 ਲੀਟਰ ਦੁੱਧ।
ਠੀਕ ਹੈ, ਠੀਕ ਹੈ। ਠੀਕ ਠੀਕ ਹੈ।
ਹਾਂ,
ਤੁਹਾਨੂੰ ਲੇਵੇ ਦੀ ਵਿਖਾਉਂਦੇ ਆ।
ਕੱਲਾ ਕੱਲਾ।
ਕੱਲਾ ਕੱਲਾ ਥਣ ਲੱਗਾ ਵਾ ਤੇ ਝੋਟੀ ਬੰਤਰ ਵੇਖੋ, ਝੋਟੀ ਨੂੰ ਪਾਲ ਜੋੜ ਵੇਖੋ। ਐਨੂੰ ਕਰ ਦਿਓ ਜੱਗੀ ਜੀ। ਅੱਜ ਜੱਗੀ ਹੋਣੀ ਪੂਰੇ ਖੁਸ਼ ਆ, ਜੱਗੀ ਹੋਣਾਂ ਨੂੰ ਫੁੱਲ ਗਿਫਟ ਵੱਡਾ ਹੀ ਮਿਲਿਆ। ਚਲੋ ਆਹ ਵੇਖੋ ਝੋਟੀ ਨੂੰ ਵੇਖੋ, ਲੇਵਾ ਵੇਖੋ, ਖੁੱਲਾ ਲੇਵਾ, ਇੱਧਰ ਵੇਖੋ।
ਚਵਾ ਬਹੁਤ ਚੰਗਾ, ਕੱਟੀ ਮਗਰੇ ਦੀ।
ਤੇ ਬਿੰਦੀਆਂ ਵਾਲਾ ਚੱਡਾ ਵਾ।
ਕੱਟੀ ਮਗਰ ਆ, ਬਹੁਤ ਚੰਗੀ ਆ।
ਹਾਂਜੀ ਹਾਂਜੀ।
ਚਾਰ ਦੰਦ ਦਾ ਮੂੰਹ।
ਠੀਕ ਹੈ, ਠੀਕ ਹੈ ਜੀ।
ਅੱਜ ਮੁੱਲ ਜਾਇਜ਼ ਹੀ ਕਰ ਦੇਣੇ ਆ ਵੀ ਜਿਹੜੀਆਂ ਉੱਡਦੀਆਂ ਹੀ ਜਾਣ, ਉੱਡਦੀਆਂ ਹੀ ਜਾਣ।
ਹਾਂਜੀ ਹਾਂਜੀ, ਚਲੋ ਇਦਾਂ ਹੀ ਚਾਹੀਦਾ ਜੀ, ਇਦਾਂ ਹੀ।
ਹਾਂ, ਇਹ ਆ ਵੀ ਕੱਲ ਮੈਂ 81 ਦੀ ਵੀ ਆਪਣੇ ਕੋਲ ਖੜੀ ਆ।
ਹਾਂਜੀ ਹਾਂਜੀ।
ਭੈਣ ਭਰਾ ਚਲੋ ਮਾਲ ਇਸ ਤਰ੍ਹਾਂ ਲਈ ਜਾਂਦੇ ਆ, ਜਿਹਨਾਂ ਨੂੰ ਪਤਾ ਵਾ ਫਿਰ ਕੇ ਉੱਥੋਂ ਆਉਂਦੇ ਆ, ਮਾਲ ਮੰਡੀਓਂ ਵੀ ਲੈਣ ਦੇ ਆ, ਉਹ ਫਿਰ ਲਈ ਜਾਂਦੇ ਆ ਫੜ ਫੜ ਕੇ ਮਈਆਂ ਗਾਲੇ ਪਾਸੇ ਹੋ ਕਰੋ।
ਹਾਂਜੀ ਹਾਂਜੀ। ਮੈਂ ਇਹਨੂੰ ਵੇਖੋ ਕੱਲਾ ਕੱਲਾ ਥਣ ਆ ਤੇ ਗਾੜਲੇ ਪਾਸੇ ਉਦਾਂ ਚਲੋ ਭਲ ਭੁਲ ਵੀ ਆ, ਵੇਖੋ ਝੋਟੀ ਨੂੰ ਚੰਗੀ ਆ, ਥਣ ਥੁਣ ਚੰਗਾ ਲੱਗਾ ਪਹਿਲਾਂ ਨੂੰ ਵੇਖੋ।
ਥਣ ਕੱਲਾ ਕੱਲਾ ਤੇ ਬਾਰਸਾ ਮੋੜ ਭਾਲ ਵੀ ਆ ਝੋਟੀ ਦੀ, ਭਲ ਭੁਲ ਵੀ ਆ ਵੇਖੋ। ਹਾਂ, ਕਰ ਲਈਏ ਮਈਆਂ ਦੇ 60 70 ਦੀਆਂ ਇਹੋ ਜਿਹੀਆਂ ਵਿਕਦੀਆਂ।
ਨਹੀਂ ਵੇਖਦੀਆਂ ਵੇਖਦੀਆਂ ਤੇ ਦੋ ਢਾਈ ਦੀਆਂ ਵੀ।
ਪਰ ਮੁੱਲ ਨਹੀਂ ਆਪਾਂ ਕਰਨਾ, 1.25 ਦੀ ਦੇਣੀ, 1000 ਛੋੜ।
ਬਾਠ ਸਾਹਿਬ ਜੀ, ਉੱਥੇ ਵੇਖ ਕੇ ਨਹੀਂ ਆਏ ਮੇਲਾ?
ਵੇਖਿਆ ਵਾ, ਪਰ ਆਪਾਂ ਆਪਣਾ ਮੁਨਾਫਾ ਛੋਟਾ ਵਾ।
ਠੀਕ ਹੈ।
1.25 ਦੀ 1000 ਛੋੜ।
ਇਹੋ ਜਿਹੀ ਝੋਟੀ 1.60 ਦੀ ਮਿਲਣੀ ਉੱਥੋਂ ਵੱਲੇ ਮੰਡੀ।
ਹਾਂ,
ਚਲੋ ਬਾਠ ਸਾਹਿਬ ਹੋ ਗਏ ਨੇ 1.25 ਦੀ।
ਆਹ ਝੋਟੀ ਕੋਈ 11 ਤੋਂ 12 ਕਿਲੋ ਦੁੱਧ ਆ।
ਹਾਂਜੀ, ਤਾਜੀ ਸੂਈ ਇਧਰ ਵੇਖੋ।
ਆਹ ਬੱਚਾ ਇਹਦਾ, ਤਾਜੀ ਵੀ ਸੂਈ, ਪਰ ਇਹ ਵੀ 10 ਲੀਟਰ ਨਹੀਂ ਘਲਾਉਣੀ ਆ, ਕਿਉਂਕਿ ਜਦੋਂ ਇਹੋ ਜਿਹਾ ਭੈਣ ਭਰਾ ਲੋਕ ਜਾਂ ਕਮੈਂਟ ਕਰਨ, ਸੁਲਝਾ ਦੇਣ ਜਾਂ ਇਹੋ ਜਿਹਾ ਕੋਈ ਸਤਿਕਾਰ ਕਰਨ, ਤੇ ਫਿਰ ਸਾਡਾ ਫਰਜ਼ ਵੀ ਆ ਵੀ ਉਹਨਾਂ ਦੇ ਸਤਿਕਾਰ ਤੇ ਪੂਰਾ ਮਤਲਬ ਕਿ ਮਾਣ ਸਤਿਕਾਰ ਤੇ ਫੁੱਲ ਉਤਰੀਏ।
ਠੀਕ ਹੈ। ਹਾਂਜੀ,
10 ਲੀਟਰ ਨਾਲ ਇਹ ਵੀ ਘਲਾਉਣੀ ਵੀ 10 ਲੀਟਰ ਨਾਲ ਇਹ ਵੀ ਘਲਾਉਣੀ।
ਸਹੀ ਗੱਲ, ਸਹੀ ਗੱਲ, ਸਹੀ ਗੱਲ। ਕੱਟੀ ਇਹ ਵੀ ਲੇਵੇ ਚੰਗੇ ਖੁੱਲੇ ਦੀ ਆ। ਆਹ ਵੇਖੋ, ਤੁਰਦੀ ਪਹਿਲਾਂ ਵਿਖਾਣੇ ਝੋਟੀ ਤੁਹਾਨੂੰ, ਫੇਰ ਤੁਹਾਨੂੰ ਲੇਵਾ ਵਿਖਾਉਣਾ, ਫੇਰ ਤੁਹਾਨੂੰ ਲੇਵਾ ਵਿਖਾਉਣੇ ਝੋਟੀ ਦਾ।
ਬਹੁਤ ਚੰਗੀ ਆ, ਖਾਣ ਖੁਣ ਬੜਾ ਚੰਗਾ, ਖਾਣ ਖੁਣ ਬਹੁਤ ਚੰਗਾ।
ਆ ਘੁਮਾ ਦਿਓ ਜੱਗੀ ਜੀ। ਆਹ ਵੇਖੋ, ਤੇ ਗਾੜੀ ਪਛਾੜੀ ਥਣ ਚੰਗਾ। ਮਾੜਾ ਹੌਲੀ ਕਰ ਲਏਗੀ। ਆਹ ਵੇਖੋ।
ਅੱਜ ਵਾਲਾ ਮਾਲ ਜਿਹੜਾ ਰੇਟ ਵਾ ਨਾ, ਇਹ Batth dairy farm ਦੇ ਉੱਤੋਂ ਹੀ ਮਿਲੂਗਾ।
ਹਾਂਜੀ ਹਾਂਜੀ,
ਅੱਜ ਇਹੋ ਜਿਹਾ ਰੇਟ ਕਰ ਦੇਣਾ।
ਠੀਕ ਹੈ ਜੀ, ਠੀਕ
ਇਹਦੇ ਕੋਲ ਦੁੱਧ ਜੇ 12 ਲੀਟਰ ਹੋ ਸਕਦਾ ਤਾਂ 13 ਵੀ ਹੋਵੇ।
ਠੀਕ ਹੈ ਜੀ। ਹਾਂਜੀ, ਆਹ ਕੱਟੀ ਪਿੱਛੇ।
ਆਹ ਕੱਟੀ ਜੇ, 12 ਲੀਟਰਾਂ ਨਾਲ ਘਲਾਉਣੀ ਹੁੰਦੀ ਆ, ਇਹ 12 ਲੀਟਰਾਂ ਨਾਲ ਘਲਾਉਣੀ ਆ ਪਹਿਲਾ ਸੂਆ।
ਹਾਂਜੀ, 12 ਲੀਟਰਾਂ ਨਾਲ ਪਹਿਲਾ ਸੂਆ ਕੱਟੀ। ਵੇਖੋ ਝੋਟੀ ਯਾਦ ਦੋ।
ਚੱਲ ਨੀ ਕਰਮ ਵਾਲੀ, ਮੁੱਲ ਉਹ ਕਰਦੇ ਨੇ ਵੀ ਵਿਕ ਜਾਣ ਤੇ ਫੇਰ ਪਰਸੋਂ ਨੂੰ ਆਉਣ ਮਈਆਂ, ਵੀ ਫੇਰ ਪੰਜਾਂ ਚੌਵਾਂ ਦਿਨਾਂ ਨੂੰ ਆਉਣ।
ਹਾਂਜੀ, ਜੱਗੀ ਐਨ ਕਰਦੇ। ਹਾਂਜੀ, ਆਹ ਵੇਖੋ ਝੋਟੀ,
ਟੌਪ ਕਲਾਸ ਦੀ ਟੌਪ।
ਆਹ ਵੇਖੋ ਝੋਟੀ ਨੂੰ ਲੇਵਾ ਇਹਨੂੰ ਵੀ ਖੁੱਲਾ ਲੱਗਾ ਵਾ। ਝੋਟੀ ਚੜ੍ਹਦੀ ਤੋਂ ਚੜ੍ਹਦੀ ਆ ਸਾਰੀਆਂ ਝੋਟੀਆਂ, ਤੇ ਮੁੱਲ ਛੋਟੀ ਐ ਕਿ ਜੱਗੀ ਹੋਣਾਂ ਦੇ। ਅੱਜ ਬਸ ਇਹ ਵੀ ਜੱਗੀ ਨੂੰ ਕੂਣ ਨਹੀਂ ਦੇਣਾ ਆਪਾਂ।
ਇਹ ਝੋਟੀ 1.5, 1.45, 1.40 ਕੋਈ ਨਹੀਂ, 1.35, 2000 ਛੋੜ, 33 ਦੀ, 33 ਦੀ।
ਹਾਂਜੀ, 1.35 ਤੇ 2000 ਛੋਟ, 33 ਦੀ।
33 ਦੀ ਦੇ ਦਾਂਗੇ।
ਠੀਕ ਹੈ ਜੀ,
ਹਾਂਜੀ,
ਆ ਜੇ ਮੈਂ ਇਹ ਮੱਝ ਦੇ ਆਪਾਂ ਵਿੱਚ ਪਾਈ ਜੇ, ਮਹੀਨਾ ਇੱਕ ਬਣੀ ਨੂੰ ਹੋਇਆ ਜੇ, 8 ਕਿਲੋ ਦੁੱਧ ਉਹਨਾਂ ਦੱਸਿਆ ਜੀ।
ਠੀਕ ਹੈ ਜੀ, ਠੀਕ।
ਹਾਂ, ਬਹੁਤ ਚੰਗੀ। ਮੈਂ ਤੀਜਾ ਸੂਆ ਲਾ ਲਓ, ਚੌਥਾ ਲਾ ਲਓ, ਵਜਨ ਫੁੱਲ, ਘਰ ਚੋਣ ਵਾਲੇ ਬੰਦੇ ਨੂੰ ਆਮ ਜਿਹੜੀ ਉਹ ਚੰਗੀ, ਜਿਹਨੇ ਦੁੱਧ ਦਾ 2-3 ਮਹੀਨੇ ਝੱਟ ਲੰਘਾਉਣਾ ਵਾ ਉਹਦੇ ਵਾਸਤੇ ਚੰਗੀ, ਚੋਣ ਚਵਾ ਦੀ ਚੰਗੀ।
ਹਾਂਜੀ ਹਾਂਜੀ ਹਾਂਜੀ। ਇੱਧਰ ਵੇਖੋ, ਮੈਂ ਵੇਖੋ ਤੁਸੀਂ, ਮੈਂ ਵੱਡੀ ਆ, ਵੇਖੋ ਜਾਮਣ ਵਰਗੀ ਕਾਲੀ ਆ।
ਪਾਲ ਝੋਟ ਬੋਲ।
ਆਹ ਵੇਖੋ, ਸਿੰਘ ਉਹਦਾ ਜ਼ਰੂਰ ਖੁੱਲਾ ਵਾ ਝੋਟੇ ਮਹੀਂ ਨੂੰ।
ਮੈਂ ਤੀਜਾ ਸੂਆ ਲਾ ਲਓ, ਚੌਥਾ ਲਾ ਲਓ, ਦੰਦਾਂ ਦੋਨਾਂ ਦੀ ਬਿਲਕੁਲ ਓਕੇ ਆ।
ਹਾਂਜੀ ਹਾਂਜੀ, ਓਕੇ। ਹਾਂਜੀ ਹਾਂਜੀ,
ਮੈਂ ਤੇ ਵੇਖੂ ਇਹ ਹੋਰ ਕੰਮ 'ਚ ਵੀ ਦੇਣੀ ਹੋਵੇ, ਪਰ ਨਾ ਆਪਾਂ ਉਹੋ ਜਿਹੇ ਡੰਗਰ ਪਾਉਣੇ ਆ, ਨਾ ਦੇਣੀ ਆ।
ਹਾਂਜੀ ਹਾਂਜੀ।
60 ਦੀ ਵਿਕ ਜੂਗੀ, 55 ਦੀ ਵਿਕ ਜੂ,
ਹਾਂਜੀ।
52,000 ਦੀ ਤੇ 1000 ਛੋੜ 51, ਬਸ ਚਲੋ 50 ਦੀ ਦੇ ਦਿੰਦੇ ਆ।
ਤੇ 50 ਦੀ ਜਾਂਦੀ ਹੈ।
ਬਸ ਇਹੋ ਚਾਰ ਪਸ਼ੂ ਆ, ਆ ਕੇ ਵੇਖ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ। ਹਾਂਜੀ ਹਾਂਜੀ।
ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਵਾਰ ਵਾ ਮੇਰੇ ਹਿਸਾਬ ਨਾਲ ਮੰਗਲਵਾਰ, ਸਵਾ ਮੰਗਲਵਾਰ, ਤੇ ਵੀਰਵਾਰ ਨੂੰ ਜਾਂ ਸ਼ੁੱਕਰਵਾਰ ਨੂੰ ਫੇਰ ਮਈਆਂ ਗੱਲ ਇਸ ਤਰ੍ਹਾਂ 6-7 ਆਉਣਗੀਆਂ, 7 ਆ ਜਾਂ 10 ਆਏ ਤੇ ਕੱਲ ਨੂੰ ਪਾਵਾਂਗੇ ਵੀਡੀਓ।
ਹਾਂ ਹਾਂਜੀ। ਤੇ ਝੋਟੀ ਦੀ ਕੱਲ ਨੂੰ ਪਾਉਣੀ, ਪਰਸੋਂ ਪਾਉਣੀ? ਠੀਕ ਹੈ।
ਉਹਨਾਂ ਭਾਈ ਇਹਨਾਂ ਨੇ ਮਤਲਬ ਕਿ ਗੱਲ ਇਦਾਂ ਵਾ ਵੀ ਲਈ ਝੋਟੀ ਉਹਨਾਂ ਨੂੰ ਕਿਹਾ ਵਾ ਇਹ, ਚਲੋ ਬਾਕੀ ਡਿਟੇਲ ਸਾਰੀ ਕੱਲ ਨੂੰ ਦੱਸਾਂਗੇ।
ਠੀਕ। ਹਾਂਜੀ ਹਾਂਜੀ, ਠੀਕ।
ਚਲੋ ਸਤਿ ਸ੍ਰੀ ਅਕਾਲ।